ਕਮਿਸ਼ਨਰ ਅੰਮ੍ਰਿਤਸਰ ਪੁਲਿਸ ਗੁਰਪ੍ਰੀ ਸਿੰਘ ਪੁੱਲਰ ਦੀ ਅਗਵਾਈ ਹੇਠ ਗੁਰੂ ਕੀ ਵਡਾਲੀ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਕਰੋੜਾਂ ਅਨਸਰਚ ਆਪਰੇਸ਼ਨ ਕੀਤਾ ਗਿਆ ਇਸ ਦੌਰਾਨ ਗੁਰੂ ਕੀ ਵਡਾਲੀ ਨਿਵਾਸੀਆਂ ਨੇ ਸੁੱਖ ਦਾ ਸਾਹ ਲਿਆ ਅਤੇ ਪੁਲਿਸ ਦੀ ਸ਼ਲਾਘਾ ਕੀਤੀ ਏਵੀ ਪੰਜਾਬ ਨਿਊਜ਼ ਦੀ ਖਾਸ ਰਿਪੋਰਟ ਯੁੱਧ ਨਸ਼ੇਵਰੁੱਧ ਮੁਹਿੰਮ ਚੇੜੀ ਹੈ ਉਹਦੇ ਵਿੱਚ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਤੁਹਾਨੂੰ ਪਤਾ ਹੈ ਕਿ ਬਹੁਤ ਵੱਡੀਆਂ ਕਾਮਯਾਬੀਆਂ ਮੜੀਆਂ ਔਰ 300 ਕਿਲੋ ਦੇ ਕਰੀਬ ਹਿਰੋਇਨ ਅਸੀਂ ਫੜੀ ਆ ਹੁਣ ਇਸ ਸਾਲ ਨਵੇਂ ਦੇ ਵਿੱਚ ਵੀ ਉਸੇ ਤਰ੍ਹਾਂ ਨਾਲ ਬਹੁਤ ਸਾਰੇ ਡਰਗ ਪੈਡਲਰ ਡਰਗ ਸਪਲਾਈਅਰ ਔਰ ਇਹਨਾਂ ਨੂੰ ਅਰੈਸਟ ਕੀਤਾ ਗਿਆ ਇਸ ਤੋਂ ਇਲਾਵਾ ਜਿਹੜੇ ਨਸ਼ਾ ਛੱਟਣਾ ਚਾਹੁੰਦੇ ਨੇ ਐਡਿਕਟਸ ਨੇ ਜਿਆਦਾ ਜਿਨ੍ਹਾਂ ਦੀ ਹਾਲਤ ਖਰਾਬ ਉਹਨੂੰ ਵੀ ਪੁਲਿਸ ਵੱਲੋਂ ਜਾ ਕੇ ਨਸ਼ਾ ਛਡਾਊ ਕੇਂਦਰਾਂ ਵਿੱਚ ਦਾਖਲ ਕਰਾਇਆ ਜਾ ਰਿਹਾ ਹੈ ਓਟ ਸੈਂਟਰ ਦੇ ਵਿੱਚ ਰਜਿਸਟਰ ਕਰਾਇਆ ਜਾ ਰਿਹਾ ਹੈ ਔਰ ਇਸ ਤੋਂ ਇਲਾਵਾ ਇਹਨੂੰ ਹੋਰ ਪੰਚ ਦੇਣ ਵਾਸਤੇ ਅੱਜ ਇੱਥੇ ਜਿਹੜਾ ਕਾਰਡਨ ਤੇ ਸਰਚ ਆਪਰੇਸ਼ਨ ਜਿਹੜਾ ਚੱਲ ਰਿਹਾ ਹੈ ਗੁਰੂ ਕੀ ਵਟਾਲੀ ਇਹ ਬੜਾ ਇਨ ਫੇਮਸ ਏਰੀਆ ਸੀਗਾ ਕਾਫੀ ਇੱਥੇ ਪੁਰਾਣੇ ਟਾਈਮ ਦੇ ਵਿੱਚ ਪ੍ਰਚਲਿਤ ਸੀਗੀ ਡਰਗ ਦਾ ਤੰਦਾ ਵੀ ਤੇ ਡਰਗ ਦੀ ਜਿਹੜੀ ਪ੍ਰੈਵਲੈਂਸ ਤੇ ਅਵੇਲੇਬਿਲਟੀ ਤੁਹਾਨੂੰ ਮੈਨੂੰ ਅੱਜ ਜਾਣ ਕੇ ਬੜੀ ਖੁਸ਼ੀ ਹੋਈ ਹੈ ਪਬਲਿਕ ਨੇ ਵੀ ਇਹ ਗੱਲਾਂ ਦਸੀਆਂ ਕਿ ਬਹੁਤ ਇਫੈਕਟਿਵ ਜਿਹੜੀ ਇਹ ਕੈਂਪੇਨ ਰਹੀ ਹੈ ਔਰ ਕਾਫੀ ਉਹਨੂੰ ਮਦਦ ਲੱਕ ਟੁੱਟ ਚੁੱਕਿਆ ਨਸ਼ੇ ਵਾਲੇ ਬੰਦਿਆਂ ਦਾ ਤੇ ਨਸ਼ਾ ਵੇਚਣ ਵਾਲਿਆਂ ਦਾ ਔਰ ਲੋਕ ਜਿਹੜੇ ਉਹਨਾਂ ਦੇ ਖਿਲਾਫ ਬੜਾ ਸਟਰੋਂਗ ਇਨਫੋਰਸਮੈਂਟ ਪੁਲਿਸ ਵੱਲੋਂ ਕੀਤੀ ਜਾ ਚੁੱਕੀ ਹੈ ਪਬਲਿਕ ਦਾ ਬਹੁਤ ਅੱਛਾ ਸਹਿਯੋਗ ਮਿਲਿਆ ਹੈ ਜੇ ਆਪਾਂ ਫਿਗਰ ਵਕt ਜਾਈਏ ਤਾਂ 71ਵਾਂ 71ਵਾਂ ਕੇਸ ਹੋ ਹੈਗਾ ਇਹ ਔਰ ਜਿਹੜੇ ਡਰਗ ਦੇ ਉੱਤੇ ਬਹੁਤ ਮਤਲਬ ਜਿਹਨੂੰ ਕਹਿ ਸਕਦੇ ਆ ਕਿ 4235 ਬੰਦੇ ਅਸੀਂ ਡੀਡਿਕਸ਼ਨ ਸੈਂਟਰ ਚ ਕਰਾਏ ਆ ਫੰਡ ਤੋਂ ਇਲਾਵਾ ਜੇ ਆਪਾਂ ਓਟ ਸੈਂਟਰ ਦੀ ਗੱਲ ਕਰੀਏ ਤਾਂ 3177 ਬੰਦੇ ਉਸ ਚ ਪੁਲਿਸ ਨੇ ਦਾਖਲ ਕਰਾਏ ਆ ਅਰੈਸਟ ਦੀ ਗੱਲ ਕਰੀਏ ਤਾਂ 2897 ਬੰਦੇ ਹੁਣ ਤੱਕ ਗ੍ਰਿਫਤਾਰ ਹੋ ਚੁੱਕੇ ਇੱਕ ਸਾਲ ਦੇ ਵਿੱਚ ਔਰ ਜੇ ਰਿਕਵਰੀਜ਼ ਨੇ 282 ਕਿਲੋ ਹਿਰੋਇਨ ਹੈ 37 ਕਿਲੋ ਅਫੀਮ ਹੈ 8 ਕਿਲੋ ਮੈਟਾਫੈਟਾਮਾਈਨ ਆਈਸ ਹੈ 9 ਕਿਲੋ ਗਾਂਜਾ ਹੈ ਚਰਸ ਹੈ ਔਰ ਸਿੰਥੈਟਿਕ ਡਰਗ ਵੀ ਬਹੁਤ ਦੂਜੀਆਂ ਸਟੇਟਾਂ ਜਾ ਕੇ ਜਿਹੜਾ ਉਹਦਾ ਲੱਕ ਤੋੜਿਆ ਗਿਆ ਫੈਕਟਰੀਆਂ ਤੱਕ ਪਹੁੰਚੇ ਆ ਔਰ ਇਹਦੇ ਚ ਇਹੀ ਜਿਹੜੀ ਕਾਰਵਾਈ ਹੈ ਇਦਾਂ ਹੀ ਇਹ ਜਾਰੀ ਰਹੂਗੀ ਅੱਜ ਗੁਰੂ ਕੀ ਵਡਾਲੀ ਜਿੱਥੇ ਮੈਂ ਆਇਆ ਮੈਂ ਸਾਰੀ ਫਿਗਰ ਦਿਖਾ ਰੇ ਸੀ ਮੈਨੂੰ ਐਸ ਐਚ ਓ ਸਾਡੇ ਕਿ ਇਸ ਏਰੀਏ ਦੇ ਵਿੱਚ 17 ਐਫ ਆਈ ਆਰਾਂ ਹੋਈਆਂ 39 39 ਅਕਿਊਜ਼ ਫੜੇ ਗਏ 9 ਕਿਲੋ ਤੋਂ ਵੀ ਵੱਧ 9.5 ਕਿਲੋ ਹੀਰੋਇਨ ਤੇ 69000 ਇਹ ਜਿਹੜਾ ਡਰਗ ਮਨੀ ਫੜੀ ਗਈ ਹੈ ਸੋ ਮੈਂ ਸਮਝਦਾ ਕਿ ਇਹਦੇ ਨਾਲ ਬਹੁਤ ਵੱਡਾ ਹੰਗਾਰਾ ਮਿਲਿਆ ਹੈ ਜਿਹੜੀ ਯੁੱਧ ਨਸ਼ਾ ਵਿਰੋਧ ਕੈਂਪੇਨ ਹੈ ਔਰ ਇਹਦੇ ਚ ਅੱਜ ਵੀ ਕੈਸੋ ਜਿਹੜਾ ਸਾਡੇ 11 ਜਗ੍ਹਾ ਤੇ ਅਲੱਗ-ਅਲੱਗ ਪਾਰਟੀਆਂ ਸਾਡੀਆਂ ਲੱਗੀਆਂ ਹੋਈਆਂ ਹੈ ਉਹ ਆਪਰੇਸ਼ਨ ਦੇ ਵਿੱਚ ਇਹੀ ਅਸੀਂ ਕਰਦੇ ਆ ਕਿ ਜਿਹੜੇ ਬੰਦੇ ਸਸਪੈਕਟਡ ਨੇ ਹੌਟਸਪੌਟ ਨੇ ਉਹਨਾਂ ਦੇ ਘਰਾਂ ਦੀ ਔਰ ਉਹਨਾਂ ਦੇ ਏਰੀਏ ਦੀ ਨਿਗਰਾਨੀ ਦੇ ਮੁਤਾਬਕ ਔਰ ਇੰਟੈਲੀਜੈਂਸ ਬੇਸਡ ਆਪਰੇਸ਼ਨ ਨਾਲ ਉਹਨਾਂ ਨੂੰ ਕਾਬੂ ਕੀਤਾ ਜਾਵੇ ਰਿਕਵਰੀ ਕੀਤੀ ਜਾਵੇ ਔਰ ਉਹਨਾਂ ਦੇ ਖਿਲਾਫ ਲੀਗਲ ਐਕਸ਼ਨ ਜੋ ਬਣਦਾ ਐਸ ਪਰ ਪ੍ਰੋਸੀਜਰ ਉਹ ਕੀਤਾ ਜਾਵੇ ਉਹ ਇਹਦੇ ਚ ਸ਼ਾਮ ਤੱਕ ਸਾਡੇ ਕੋਲ ਫਿਗਰਸ ਆ ਜਾਣਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਪਰ ਮੈਨੂੰ ਲੱਗਦਾ ਕਿ ਇਹਦੇ ਨਾਲ ਬਹੁਤ ਵਧੀਆ ਇੰਪੈਕਟ ਜਾਂਦਾ ਲੋਕਾਂ 'ਚ ਵੀ ਬਹੁਤ ਕੌਨਫੀਡੈਂਸ ਆਂਦਾ ਔਰ ਸਾਨੂੰ ਜਿਹੜੀ ਸੇਫ ਪੰਜਾਬ ਦੀਆਂ ਟਿਪਸ ਵੀ ਬਹੁਤ ਆਉਂਦੀਆਂ ਜਿੱਥੇ ਕਿ ਇੱਕ ਜਿਹੜਾ ਐਪ ਹੈ ਗਵਰਨਮੈਂਟ ਆਫ ਪੰਜਾਬ ਨੇ ਸਪੈਸ਼ਲ ਬਣਾਇਆ ਜਿਸ ਚ ਜਿਹੜਾ ਬੰਦਾ ਕੰਪਲੇਨੈਂਟ ਆ ਉਹਦਾ ਨਾਮ ਜਿਹੜਾ ਸੀਕਰਟ ਰੱਖਿਆ ਜਾਂਦਾ ਔਰ ਜਿਹੜੇ 64ਏ ਦੀਆਂ ਕਾਰਵਾਈਆਂ ਵੀ ਬਹੁਤ ਮਤਲਬ ਵੱਡੇ ਪੱਧਰ ਤੇ ਕੀਤੀਆਂ ਗਈਆਂ ਜਿਹੜੀਆਂ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਜਿਹਦੇ ਚ ਕਿ ਪ੍ਰੋਵੀਜ਼ਨ ਹੈ ਸਾਡੇ ਐਕਟ ਦੇ ਵਿੱਚ ਕਿ ਜਿਹੜਾ ਬੰਦਾ ਮੰਨਦਾ ਕਿ ਮੈਂ ਡਰਗ ਮੇਰੇ ਤੋਂ ਫੜੀ ਗਈ ਹੈ ਛੋਟੀ ਕੁਆਂਟੀਟੀ ਦੀ ਪਰ ਮੈਂ ਛੱਡਣਾ ਚਾਹੁੰਨਾ ਤਾਂ ਮੈਜਿਸਟਰੇਟ ਸਾਹਿਬ ਕੋਲ ਐਪਲੀਕੇਸ਼ਨ ਪੁਲਿਸ ਦਿੰਦੀ ਹੈ ਤੇ ਉਹਨਾਂ ਦੇ ਆਰਡਰ ਨਾਲ ਦੀ ਉਹਦਾ ਇਲਾਜ ਸ਼ੁਰੂ ਹੋ ਜਾਂਦਾ ਤੇ ਉਹਨੂੰ ਉਸ ਕੇਸ ਤੋਂ ਮਤਲਬ ਇੱਕ ਤਰ੍ਹਾਂ ਨਾਲ ਛੁਟਕਾਰਾ ਮਿਲ ਜਾਂਦਾ ਜੇ ਉਹ ਕੋਈ ਅਵਗਿਆ ਨਾ ਕਰੇ ਸੋ ਇਹ ਸਾਰੀ ਬੈਕਗ੍ਰਾਉਂਡ ਦੇ ਵਿੱਚ ਮੈਂ ਹੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਨਾ ਕਿ ਦੇਖੋ ਇਹ ਸਾਡੀ ਆਪਣੀ ਸਾਰਿਆਂ ਦੀ ਸਾਂਝੀ ਜੰਗ ਹੈ ਇਹਦਾ ਯੁੱਧ ਤਾਂ ਹੀ ਜਿੱਤਿਆ ਜਾਣਾ ਜੇ ਤੁਸੀਂ ਇਸ ਤਰ੍ਹਾਂ ਹੀ ਸਹਿਯੋਗ ਦਿੱਤੇ ਦਿੰਦੇ ਰਹੋਗੇ ਔਰ ਪਬਲਿਕ ਤੇ ਮੈਨੂੰ ਬੜਾ ਮਾਣ ਹੈ ਗੁਰੂ ਨਗਰੀ ਦੀ ਪਬਲਿਕ ਹੈ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹਨਾਂ ਨੇ ਬਹੁਤ ਵਿਸ਼ਵਾਸ ਸਾਡੇ ਨਾਲ ਆਪਣਾ ਜਤਾਇਆ ਹਮੇਸ਼ਾ ਔਰ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਆ ਇਸੇ ਗੱਲ ਦੀ ਜਿਹੜੇ ਰਿਜ਼ਲਟ ਹੈ ਉਹ ਤੁਹਾਡੇ ਸਾਹਮਣੇ